Columbia ਦੇ ਵਿੱਚੋਂ ਜਾਨ ਬਚਾ ਕੇ ਆਏ ਨੌਜਵਾਨ ਨੇ ਰੋਂਗਟੇ ਖੜੇ ਕਰਨ ਵਾਲੀਆਂ ਘਟਨਾਵਾਂ ਦੱਸੀਆਂ ਨੇ। ਇਸ ਨੌਜਵਾਨ ਨੂੰ ਡੌਂਕਰਾਂ ਨੇ Columbia ਦੇ ਵਿੱਚ ਬੰਧਕ ਬਣਾ ਲਿਆ ਸੀ ਅਤੇ ਡੌਂਕਰਾਂ ਨੇ ਉਸ ਨੂੰ ਗੋਲੀ ਮਾਰਨ ਦੀ ਧਮਕੀ ਵੀ ਦਿੱਤੀ ਸੀ। ਕਪੂਰਥਲਾ ਜ਼ਿਲ੍ਹੇ ਦੇ ਪਿੰਡ ਬਾਜ ਦੇ ਰਹਿਣ ਵਾਲੇ ਬਲਵਿੰਦਰ ਸਿੰਘ ਨਾਂ ਦੇ ਨੌਜਵਾਨ ਨੇ ਕਿਹਾ ਕਿ ਉਹ ਜੁਲਾਈ 2024 ਨੂੰ ਬਿਹਤਰ ਭਵਿੱਖ ਦੀ ਆਸ ਦੇ ਵਿੱਚ ਘਰੋਂ ਅਮਰੀਕਾ ਦੇ ਲਈ ਰਵਾਨਾ ਹੋਇਆ ਸੀ, ਪਰ ਨੌਜਵਾਨ ਨੂੰ ਏਜੰਟਾਂ ਨੇ ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਲਿਜਾਉਂਦੇ ਹੋਏ Columbia ਦੇ ਵਿੱਚ ਡੌਂਕਰਾਂ ਦੇ ਹਵਾਲੇ ਕਰ ਦਿੱਤਾ, ਜਿੱਥੇ ਏਜੰਟਾਂ ਨੇ ਇਸ ਦੇ ਨਾਲ ਦੇ ਹੋਰ 4 ਸਾਥੀਆਂ ਦਾ ਫੋਨ ਅਤੇ ਪਾਸਪੋਰਟ ਖੋਹ ਲਏ ਅਤੇ 5 ਮਹੀਨਿਆਂ ਤੱਕ ਕਮਰਿਆਂ ਦੇ ਵਿੱਚ ਬੰਧਕ ਬਣਾ ਕੇ ਰੱਖਿਆ।
ਤੇ ਮੇਰਾ ਨਾਮ ਬਲਵਿੰਦਰ ਸਿੰਘ ਹੈ, ਮੈਂ ਪਿੰਡ ਬਾਜੇ ਤੋਂ ਹਾਂ ਤੇ ਕਪੂਰਥਲਾ ਜ਼ਿਲ੍ਹਾ ਮੇਰਾ। ਤੇ
ਕਦੋਂ ਗਏ ਸੀ ਇੱਥੋਂ ਤੁਸੀਂ?
ਮੈਂ ਗਿਆ ਸੀ ਅੱਜ ਤੋਂ ਮੈਨੂੰ ਪੂਰੇ ਹੋ ਗਏ, ਮੈਨੂੰ 12 ਮਹੀਨੇ ਹੋ ਗਏ ਗਏ ਨੂੰ ਕੰਪਲੀਟ, ਮੈਨੂੰ 12 ਮਹੀਨੇ ਹੋ ਹੀ ਗਏ।
ਕਿਸ ਤਰ੍ਹਾਂ ਦੇ ਨਾਲ ਗਏ ਸੀ ਇੱਥੋਂ?
ਮੈਂ ਇੱਥੋਂ ਦਿੱਲੀ, ਦਿੱਲੀ ਤੋਂ ਬੰਬੇ ਗਿਆ ਸੀ, ਬੰਬੇ ਤੋਂ ਮੈਂ ਗਿਆ ਸੀ ਐਮਸਟਰਡੈਮ, ਨੀਦਰਲੈਂਡ। ਉੱਥੋਂ ਫਿਰ ਮੇਰੀ ਫਲਾਈਟ ਚੱਲੀ, ਉੱਥੋਂ ਮੈਂ ਸਿੱਧਾ ਗਿਆ ਸੂਰੀਨੇਮ ਗਿਆ, ਸੂਰੀਨੇਮ ਤੋਂ ਗੁਆਨਾ ਗਿਆ, ਫਿਰ ਉੱਥੋਂ 72 ਘੰਟੇ ਜੰਗਲ ਪਾਰ ਕੀਤਾ, ਐਮਾਜ਼ੋਨ ਜੰਗਲ ਪਾਰ ਕੀਤਾ ਵਾ, ਐਮਾਜ਼ੋਨ ਜੰਗਲ ਪਾਰ ਕੀਤਾ 72 ਘੰਟੇ। ਮੈਂ ਇੱਕ ਨਾ ਮੇਰੇ ਨਾਲ ਇੱਕ ਮੁੰਡਾ ਹੋਰ ਸੀ, ਮੇਰੇ ਨਾਲ ਦੇ ਪਿੰਡ ਦਾ ਸੀ, ਗੁਰਪ੍ਰੀਤ ਸਿੰਘ। ਤੇ ਉੱਥੋਂ ਗਏ, ਫਿਰ ਐਂਟਰ ਹੋਏ ਬ੍ਰਾਜ਼ੀਲ, ਬਾਰਡਰ ਕ੍ਰੋਸ ਕੀਤਾ ਬ੍ਰਾਜ਼ੀਲ ਦਾ। ਬ੍ਰਾਜ਼ੀਲ ਚੋਂ ਫਿਰ ਰਹੇ 7-8 ਦਿਨ ਬ੍ਰਾਜ਼ੀਲ ਰਹੇ ਉੱਥੇ। ਉੱਥੋਂ ਫਿਰ ਗਏ ਬੋਲੀਵੀਆ। ਹਰੇਕ ਮਤਲਬ ਕਿ ਗਾਂਹ ਦੇ ਗਾਂਹ ਏਜੰਟ ਦੇ ਲਿੰਕ ਹੁੰਦੇ ਆ ਉੱਥੇ, ਮਤਲਬ ਕਿ ਡੌਂਕਰਾਂ ਨਾਲ ਲਿੰਕ ਹੁੰਦੇ ਆ ਕਿ ਹਾਂ ਇੱਕ ਫੋਟੋ ਦਿਖਾ ਦਿੰਦੇ ਫੋਨ 'ਚ ਕਿ ਹਾਂ ਇਹ ਬੰਦਾ ਸਾਡਾ ਆਉਣ ਡਿਆ ਵਾ, ਇਹਨੂੰ ਅੱਗੇ ਡਰੋਪ ਕਰਨਾ ਵਾ।
ਮੁਲਕ ਦੇ ਜਿਹੜੇ ਬਾਰਡਰ
ਤੇ ਉੱਥੋਂ ਗਾਂਹ ਦੇ ਗਾਂਹ ਪਹੁੰਚਦੇ ਪਹੁੰਚਦੇ Columbia ਪਹੁੰਚ ਗਏ। Columbia 'ਚ ਫਿਰ ਉੱਥੇ ਰਹੇ। ਉੱਥੇ ਪਿੱਛੋਂ ਏਜੰਟ ਨੇ ਪੈਸੇ ਨਹੀਂ ਪਾਏ ਸੀ, ਪਤਾ ਨਹੀਂ ਇਹਨਾਂ ਦਾ ਕੁਛ ਕੀ ਲਿੰਕ ਸੀ, ਪਰ ਏਜੰਟ ਜਿੰਨੇ ਵੀ ਏਜੰਟ ਆ ਨਾ, ਜਿੰਨੇ ਵੀ ਏਜੰਟ ਹੈਗੇ ਆ ਕਿ ਪਿੱਛੋਂ ਇਹਨਾਂ ਦਾ ਲਿੰਕ ਹੁੰਦਾ ਹਰੇਕ ਬੰਦੇ ਨਾਲ ਇਹਨਾਂ ਦਾ, ਕਿ ਡੌਂਕਰ ਨੂੰ ਫੋਨ ਕਰ ਦਿੰਦੇ ਹਾਂ ਕਿ ਅਸੀਂ ਪੈਸੇ ਪਾਤੇ ਆ। ਪੈਸੇ ਕਿੰਨੇ ਜਾਂਦੇ ਆ ਇੱਥੋਂ? ਲੱਖ 2 ਲੱਖ ਘਰੋਂ ਫੜ ਲਿਆ ਵਾ, ਗਾਂਹ ਕਿੰਨੇ ਪਹੁੰਚਾਉਂਦੇ ਆ? ਲੱਖ ਰੁਪਏ ਦੇ ਦਿੰਦੇ ਗਾਂਹ, ਲੱਖ ਮਤਲਬ ਕਿ 2 ਲੱਖ ਦੇਤਾ ਘਰੋਂ ਤੇ ਗਾਂਹ ਲੱਖ ਪਹੁੰਚਾਉਂਦੇ ਆ। ਕਿ ਫਿਰ ਡੌਂਕਰ ਫਿਰ ਸਭ ਕਹਿੰਦੇ ਕਿ ਹਾਂ ਇੰਨੇ ਪੈਸੇ ਲੋੜ ਨਹੀਂ, ਸਾਨੂੰ ਹੋਰ ਚਾਹੀਦੇ ਪੈਸੇ, ਫਿਰ ਹੋਰ ਡਿਮਾਂਡ ਕਰਦੇ ਆ ਪੈਸਿਆਂ ਦੀ। ਇਹ ਚੱਕਰ 'ਚ ਬੰਦੇ ਆਪਣੇ ਕਾਫੀ ਮੁੰਡੇ ਫਸੇ ਪਏ ਆ।
ਕਿੰਨਾ ਕੁ ਸਮਾਂ ਉੱਥੇ Columbia ਦੇ ਵਿੱਚ ਤੁਸੀਂ ਰਹੇ ਹੋ?
ਮੈਂ Columbia 'ਚ 6 ਮਹੀਨੇ ਰਿਹਾ, 6 ਮਹੀਨੇ।
6 ਮਹੀਨਿਆਂ ਦੇ ਦੌਰਾਨ ਤੁਹਾਡੇ ਨਾਲ ਕੀ ਕੁਝ ਵਾਪਰਿਆ Columbia ਦੇ ਵਿੱਚ, ਜਦੋਂ ਤੁਹਾਨੂੰ ਉੱਥੇ ਲੈ ਕੇ ਜਾਇਆ ਗਿਆ ਡਾਕਟਰਾਂ ਦੇ ਵੱਲੋਂ?
7, 6 7 ਮਹੀਨੇ, ਹਾਂ। ਮੈਨੂੰ ਇੱਕ ਏਜੰਟ, ਇਹ ਡੌਂਕਰ ਨੇ ਮੈਨੂੰ ਚੇਂਜ ਕਰਤਾ ਸੀ, ਮੈਨੂੰ ਹੋਰ ਦੂਰ ਇੱਕ ਸ਼ਹਿਰ ਸੀ ਉੱਥੇ, ਸ਼ਹਿਰ ਤੋਂ ਬਾਹਰਲੇ ਸਾਡੇ ਘਰ ਸੀ ਉੱਥੇ, ਉੱਥੇ ਚੱਲ ਗਏ ਸੀ ਅਸੀਂ। ਤੇ ਉੱਥੇ ਕਾਫੀ ਮੁੰਡੇ ਸੀ ਪੰਜਾਬੀ, ਤੇ ਉਹ ਮੁੰਡੇ ਫਿਰ ਗਾਂਹ ਚੱਲ ਗਏ, ਉਹਨਾਂ ਦੇ ਏਜੰਟ ਨੇ ਗਾਂਹ ਭੇਜਤਾ ਉਹਨਾਂ ਨੂੰ। ਤੇ ਕੁਛ ਮੁੰਡੇ ਡਿਪੋਰਟ ਹੋ ਗਏ, ਉੱਥੋਂ ਵਾਪਸ ਆ ਗਏ ਸੀ ਪਨਾਮਾ ਤੋਂ, ਕੁਛ ਅਮਰੀਕਾ ਤੋਂ ਡਿਪੋਰਟ ਹੋ ਕੇ ਆ ਗਏ ਸੀ। ਤੇ ਮੈਨੂੰ ਇੱਕ ਹੋਰ ਏਜੰਟ ਨੇ ਮਤਲਬ ਕਿ ਇੱਕ ਡੌਂਕਰ ਨੇ ਹੋਰ ਕਿਸੇ ਹੋਰ ਰੂਮ 'ਚ ਲੈ ਗਿਆ ਸੀ ਮੈਨੂੰ ਕਿਤੇ, ਕਿ ਕਹਿੰਦਾ ਤੈਨੂੰ ਚੱਲ ਤੈਨੂੰ ਹੋਰ ਮਤਲਬ ਕਿ ਤੂੰ ਸ਼ਿਫਟ ਕਰਨਾ ਵਾ। ਤੇ ਉੱਥੋਂ ਫਿਰ ਇਹਨਾਂ ਮੈਨੂੰ ਮਾਫੀਆ 'ਚ ਚੁਕਾਤਾ ਸੀ, ਮਾਫੀਆ 'ਚ ਡੌਂਕਰਾਂ ਨੇ ਆਪ ਕਹਿ ਕੇ, ਸਾਰੇ ਇਕੱਠੇ ਸੀ ਸਾਰੇ, ਇਹਨਾਂ ਮਾਫੀਆ 'ਚ ਚੁਕਾਤਾ ਸੀ ਮੈਨੂੰ ਮਾਫੀਆ ਨੇ। ਤੇ 5-6 ਮਹੀਨੇ ਮੈਂ ਬੰਦ ਰਿਹਾ ਇੱਕ ਰੂਮ 'ਚ ਮੈਂ।
5-6 ਮਹੀਨੇ ਰੱਖ।
5-6 ਮਹੀਨੇ ਰੱਖਿਆ ਉਹਨਾਂ ਰੂਮ 'ਚ। ਮੇਰੇ ਤੋਂ ਫੋਨ ਹੀ ਖੋਲਿਆ ਸੀ, ਮੇਰੇ ਤੋਂ ਪਾਸਪੋਰਟ ਵਗੈਰਾ ਸਭ ਕੁਝ ਖੋਲਿਆ ਸੀ ਮੇਰੇ ਤੋਂ।
ਰੋਟੀ ਪਾਣੀ ਦਾ ਕਿਸ ਤਰ੍ਹਾਂ ਦਾ?
ਰੋਟੀ ਪਾਣੀ ਕੁਛ ਨਹੀਂ, ਰੋਟੀ ਪਾਣੀ ਬਸ ਇਦਾਂ ਹੀ ਆ ਕਿ ਗੰਦ ਦੇਣੇ ਖਾਣ, ਬਹੁਤ ਗੰਦ ਖਾਣ ਨੂੰ ਮਿਲਦਾ ਸੀ, ਉਹ ਆਪਾਂ ਖਾਂਦੇ ਨਹੀਂ ਸੀ ਕਦੇ। ਤੇ ਸਾਡੇ ਜਿੱਦਾਂ ਕਿ ਪੈਸੇ ਦੇ ਕੇ ਬਾਹਰੋਂ ਕਿਸੇ ਬੰਦੇ ਨੂੰ, ਨੌਕਰ ਨੂੰ ਪੈਸੇ ਦੇ ਕੇ, ਇਹਨੂੰ ਉਹਨਾਂ ਤੋਂ 20-25 ਡਾਲਰ ਦੇ ਕੇ ਤੇ ਉਹਦੇ ਤੋਂ ਫੜਾ ਕੇ ਮਤਲਬ ਕਿ ਬਿਸਕੁਟ ਲੈ ਕੇ ਆਉਂਦੇ ਸੀ, ਜਾਂ ਬਿਸਕੁਟ ਵੀ, ਉਹ ਵੀ ਬਿਸਕੁਟ ਵੀ ਦਿੰਦੇ ਸੀ, ਇੰਨੇ ਇੰਨੇ ਬਿਸਕੁਟ ਦਿੰਦੇ ਸੀ, ਉਹ ਵੀ ਇੱਕ ਦਿਨ ਖਾਣਾ, ਇੱਕ ਦਿਨ ਖਾਣਾ, 2 ਦਿਨ 3 ਦਿਨ ਖਾਣਾ ਨਹੀਂ। ਤੇ ਹੋਰ ਪੱਤੇ ਪੁੱਤੇ, ਪਾਣੀ ਤੇ ਬਾਰਿਸ਼ ਦਾ ਪਾਣੀ ਬਹੁਤ ਪੀ ਛੱਡਿਆ ਉੱਥੇ, ਬਹੁਤ ਜ਼ਿਆਦਾ ਇਨਫੈਕਸ਼ਨ ਹੋ ਗਈ ਸੀ ਮੇਰੇ ਸਾਰੇ ਸਰੀਰ ਤੇ ਸਾਰਾ ਕੁਝ, ਤੇ ਬਹੁਤ ਦਿਨ ਕੱਢੇ ਔਖੇ ਉੱਥੇ।
ਬਲਵਿੰਦਰ ਨਾਂ ਦੇ ਇਸ ਨੌਜਵਾਨ ਨੇ ਅੱਗੇ ਦੱਸਿਆ ਕਿ ਡੌਂਕਰਾਂ ਨੇ ਕਈ ਮੁੰਡਿਆਂ ਤੇ ਅਣਮਨੁੱਖੀ ਤਸੀਹੇ ਕੀਤੇ। ਲੋਹੇ ਦੀਆਂ ਰੋਡਾਂ ਗਰਮ ਕਰਕੇ ਲਗਾਈਆਂ ਗਈਆਂ, ਪਲਾਸਟਿਕ ਦੀਆਂ ਬੋਤਲਾਂ ਪਿਘਲਾ ਕੇ ਸਰੀਰ ਤੇ ਪਾਈਆਂ ਗਈਆਂ ਤੇ ਸਰੀਰ ਤੇ ਬਲੇਡ ਮਾਰੇ ਗਏ ਅਤੇ ਫਿਰ ਇਸ ਦੀਆਂ ਵੀਡੀਓਜ਼ ਬਣਾ ਕੇ ਉਹਨਾਂ ਦੇ ਪਰਿਵਾਰਾਂ ਨੂੰ ਭੇਜੀਆਂ ਗਈਆਂ। ਬਲਵਿੰਦਰ ਸਿੰਘ ਨੇ ਦੱਸਿਆ ਕਿ ਡੌਂਕਰ ਨੇ ਉਹਨਾਂ ਨੂੰ 5 ਮਹੀਨਿਆਂ ਤੱਕ ਬੰਦਕ ਬਣਾ ਕੇ ਰੱਖਿਆ ਸੀ। ਇੱਕ ਰਾਤ ਉਹ ਡੌਂਕਰਾਂ ਦੇ ਚੁੰਗਲ ਦੇ ਵਿੱਚੋਂ ਆਪਣੀ ਜਾਨ ਬਚਾ ਕੇ ਨਿਕਲ ਗਿਆ।
ਟੌਰਚਰ ਕਰਦੇ ਆ, ਮੈਂਟਲੀ ਟੌਰਚਰ ਕਰਦੇ ਆ, ਬੰਦੇ ਨੂੰ ਮਾਰਦੇ ਤੱਕ ਨਹੀਂ, ਟੌਰਚਰ ਜ਼ਰੂਰ ਕਰਦੇ, ਟੌਰਚਰ ਹੱਦੋਂ ਵੱਧ ਟੌਰਚਰ ਕਰਦੇ ਆ ਕਿ ਬੰਦਾ ਮਜਬੂਰ ਹੋ ਜਾਏ ਪੈਸੇ ਪਾਉਣ ਨੂੰ।
ਨੌਜਵਾਨਾਂ ਦੀ ਮੌਤ ਵੀ ਹੋਈ ਹੈ ਇਸ ਤਸ਼ੱਦਦ ਦੇ ਨਾਲ?
ਮੌਤ ਬਹੁਤ ਹੋਈ ਆ, ਹਾਂ।
ਕਿੰਨੇ ਕੁ ਨੌਜਵਾਨ ਉੱਥੇ?
ਇੱਕ ਮੁੰਡਾ ਸੰਗਰੂਰ ਦਾ ਸੀ, ਮੁੰਡਾ ਇੱਕ ਸੰਗਰੂਰ ਦਾ ਸੀ ਤੇ ਇੱਕ ਮੁੰਡਾ ਸੀ ਹਰਿਆਣੇ ਦਾ ਮੁੰਡਾ ਸੀ, ਉਹ ਮੇਰੇ ਤੋਂ ਪਹਿਲਾਂ ਆਏ ਸੀ Columbia. ਅੱਜ ਤੋਂ 1.5 ਸਾਲ ਹੋ ਗਏ, ਉਹ ਅੱਜ ਗੈਪ 1.5 ਸਾਲ ਹੋ ਗਏ ਆ, ਅੱਜ ਤੱਕ ਉਹਨਾਂ ਦਾ ਪਤਾ ਨਹੀਂ ਲੱਗਾ ਕਿੱਥੇ ਬੰਦੇ ਆ ਕਿੱਥੇ ਨਹੀਂ। ਪੂਰੀ ਉਹਨਾਂ ਨੇ, ਉਹਨਾਂ ਦੇ ਘਰ ਦੇ ਨੇ ਪੂਰਾ ਘਰ ਛੱਡਿਆ ਕਿ ਹਾਂ ਕਿ ਸਾਡੇ ਬੰਦੇ ਲੱਭ ਕੇ ਦਿਓ ਕਿੱਥੇ ਗਏ ਆ, ਪਰ 1.5 ਸਾਲ ਹੋ ਗਏ ਬੰਦੇ ਉਹ ਗਾਇਬ ਆ। ਮੇਰੇ ਜਿੰਨੇ ਨੌਜਵਾਨ ਸੀ, ਮੇਰੇ ਜਿੰਨੇ ਉੱਚੇ ਲੰਮੇ ਸੀ ਮੁੰਡੇ, ਤੇ 1.5 ਸਾਲ ਹੋ ਗਿਆ ਮੁੰਡੇ ਅਜੇ ਤੱਕ ਲੱਭੇ ਨਹੀਂ ਕਿੱਥੇ ਗਏ ਆ, ਗੁਆਚੇ ਆ ਕਿ ਪਤਾ ਨਹੀਂ ਕਿੱਥੇ ਚੱਲ ਗਏ, ਕਿੱਥੇ ਜ਼ਿਆਦਾ ਮਰ ਗਏ ਆ, ਇਹ ਨਹੀਂ ਪਤਾ
ਤੁਹਾਨੂੰ ਕੀ ਲੱਗਦਾ ਵਾ ਕਿ
ਮੇਬੀ ਡੈਡ ਹੀ ਹੋ ਗਏ ਸਰ, ਮੈਨੂੰ ਲੱਗਦਾ ਮਰ ਗਏ ਆ, ਕਿਉਂਕਿ ਪੂਰੀ ਘਰ ਦੇ ਪੂਰੀ ਕੋਸ਼ਿਸ਼ ਕੀਤੀ ਹੈ ਲੱਭਣ ਦੀ, ਪਰ ਨਹੀਂ ਲੱਭੇ ਉਹ ਮੁੰਡੇ।
ਡੌਂਕਰਾਂ ਦੇ ਵੱਲੋਂ ਕੀਤਾ ਜਾਂਦਾ ਸੀ ਇੱਦਾਂ ਦੀਆਂ ਚੀਜ਼ਾਂ ਜਦੋਂ ਤੁਹਾਨੂੰ ਲੱਗਦਾ ਕਿ
ਡੌਂਕਰ ਕਰਦੇ ਆ, ਕਰਦੇ ਆ, ਕਰਦੇ ਆ।
ਕਾਰਨ ਕੀ ਉਹਦੇ ਪਿੱਛੇ?
ਉਹਦੇ ਪਿੱਛੇ ਕਾਰਨ ਇਹ ਆ ਕਿ ਇਹ ਕੁਛ ਏਜੰਟ ਮਾੜੇ ਹੁੰਦੇ ਆ, ਏਜੰਟ ਫੋਨ ਕਰ ਦਿੰਦੇ ਆ, ਹਾਂ ਕਿ ਇਹਨਾਂ ਪਿੱਛੇ ਮੈਨੂੰ ਘਰੋਂ ਪੈਸੇ ਨਹੀਂ ਮਿਲਣ ਡੇ, ਬਈ ਘਰ ਦੇ ਪੈਸੇ ਦੇ ਦਿੰਦੇ ਆ। ਇੱਕ ਹੁੰਦਾ ਲਾਲਚ ਹੁੰਦਾ ਕਿ ਹਾਂ ਸਾਨੂੰ ਅੱਜ 2 ਲੱਖ ਮਿਲਿਆ ਵਾ ਤੇ ਕੱਲ੍ਹ ਨੂੰ ਮੈਂ ਹੋਰ ਥੋੜ੍ਹੇ ਪੈਸੇ ਫੜਾ। ਇੱਕ ਏਜੰਟ ਨੂੰ ਬਹੁਤ ਲਾਲਚ ਹੁੰਦਾ ਵਾ ਕਿ ਅੱਜ ਮੈਨੂੰ 3 ਲੱਖ ਮਿਲਿਆ, ਮੈਂ ਥੋੜ੍ਹੇ ਹੋਰ ਪੈਸੇ ਮੈਂ ਇਹ ਕਾਰਨ ਹੁੰਦਾ ਕਿ
ਤੁਹਾਡਾ ਜਿਹੜਾ ਏਜੰਟ ਸੀਗਾ ਉਹ ਕਿੱਥੋਂ ਦਾ ਰਹਿਣ ਵਾਲਾ ਹੈ? ਔਰ ਉੱਥੋਂ ਦੇ
ਇਹ ਅੰਮ੍ਰਿਤਪੁਰ ਦੇ ਸੀ ਦੋਨੋਂ, ਦੋ ਅੰਮ੍ਰਿਤਪੁਰ ਦੇ ਏਜੰਟ ਸੀ ਦੋਨੋਂ ਹੀ ਉਹ।
ਕੋਈ ਕਾਰਵਾਈ ਵੀ ਹੋਈ ਆ ਉਸ ਏਜੰਟ ਦੇ ਉੱਤੇ ਜਾਂ ਤੁਹਾਡੇ ਪਰਿਵਾਰ ਦੇ ਵੱਲੋਂ?
ਹਾਂ, ਕਾਰਵਾਈ ਹੋਈ ਹੈ ਜੇ, ਕਾਰਵਾਈ ਕਰਨ ਡਏ ਆ ਜੇ।
ਕਰ ਰਹੇ ਨੇ?
ਹਾਂ, ਕਰ ਰਹੇ ਆ, ਕਾਰਵਾਈ ਜਾਰੀ ਰੱਖੀ ਹੈ ਕਾਰਵਾਈ।
ਕੋਈ ਕਪੂਰਥਲੇ ਦਾ, ਜਿਵੇਂ ਤੁਸੀਂ ਕਪੂਰਥਲਾ ਦੇ ਨਾਲ ਸੰਬੰਧਿਤ ਹੋ, ਨੌਜਵਾਨ ਕੋਈ ਕਪੂਰਥਲੇ ਦਾ ਹੋਰ ਵੀ ਤੁਹਾਡੇ ਨਾਲ ਸੀ ਉੱਥੇ?
ਅਜੇ ਹੈਗਾ ਸੀ ਮੁੰਡੇ, ਕਾਫੀ ਮੁੰਡੇ, ਕਈ ਡਿਪੋਰਟ ਹੋ ਕੇ ਵਾਪਸ ਆ ਗਏ, ਕਈ ਮੁੰਡੇ ਉੱਥੇ ਹੈਗੇ, ਹੋਰ ਵੀ ਹੈਗੇ ਮੁੰਡੇ ਕਈ ਜਿਹੜੇ ਅਜੇ ਵੀ ਹੈਗੇ ਮੁੰਡੇ।
ਅਜੇ ਵੀ ਕਪੂਰਥਲੇ ਆਫ the camera, ਜਿਵੇਂ ਤੁਸੀਂ ਪਹਿਲਾਂ ਦੱਸਿਆ ਕੋਈ ਕਾਲਾ ਸਿੰਘ ਇਲਾਕੇ ਦੇ ਨਾਲ ਸੰਬੰਧਿਤ ਹੈ।
ਹਾਂ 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 ਹਾਂ, ਉਧਰ ਕੋਈ ਮੁੰਡੇ ਹੈਗੇ ਸੀ, ਮੈਨੂੰ ਪਿੰਡ ਦਾ ਨਾਂ ਨਹੀਂ ਪਤਾ ਮੈਨੂੰ, ਤੇ ਗੁਪਤ ਵਾ, ਇਹ ਗੁਪਤ ਵਾ ਮੁੰਡੇ। ਅਜੇ ਲੱਗਦਾ ਮੈਨੂੰ ਹੋਰ 2-3 ਮਹੀਨੇ ਬਾਅਦ ਹਾਈਲਾਈਟ ਹੋਣਗੇ ਮੁੰਡੇ ਸਾਰੇ।
ਕਿੰਨੇ ਕੁ ਨੌਜਵਾਨ ਦਾ ਤਾਦਾਦ, ਕਿੰਨੇ ਕੁ ਨੌਜਵਾਨ ਹੈਗੇ ਨੇ ਉੱਥੇ ਕਿ ਜਿਹੜੇ ਇਸ ਵਕਤ ਫਸੇ ਹੋਏ ਨੇ?
ਹਰੇਕ ਕੰਟਰੀ ਫਸੇ ਆ ਮੁੰਡੇ, ਗੁਆਟੇਮਾਲਾ ਫਸੇ ਆ, ਮੈਕਸੀਕੋ ਫਸੇ ਆ ਮੁੰਡੇ ਹਰੇਕ। ਹੁਣ
ਕੋਈ ਨਿਕਲਣ ਦੀ ਆਸ ਹੈਗੀ ਉਹਨਾਂ ਦੇ ਅੱਗੇ ਜਾਣ ਦੀ ਜਾਂ ਕੁਛ?
ਮੁਸ਼ਕਲ ਹੀ ਆ,
ਤੁਸੀਂ ਕਿੱਦਾਂ ਡੌਂਕਰਾਂ ਦੇ ਚੁੰਗਲ ਚੋਂ ਨਿਕਲੇ ਪਹਿਲਾਂ?
ਮੈਂ ਤਾਂ ਭੱਜ ਕੇ ਨਿਕਲਿਆ ਸਰ।
ਕੀ ਕਿਹਾ ਸੀ ਤੁਹਾਨੂੰ ਉਹਨਾਂ ਨੇ?
ਕੁਛ ਨਹੀਂ, ਉਹ ਮੈਨੂੰ ਪੈਸੇ ਡਿਮਾਂਡ ਕੀਤੀ ਮੈਨੂੰ $15,000 ਦੀ, ਤੇ ਫਿਰ ਉਹਨਾਂ ਤੋਂ ਮੈਂ 24 ਘੰਟੇ ਮੰਗੇ ਸੀ। ਮੈਂ ਕਿਹਾ ਮੈਨੂੰ 24 ਘੰਟੇ ਦੇ ਦਿਓ ਜਾਂ 2 ਦਿਨ ਦੇ ਦਿਓ ਮੈਨੂੰ, ਮੈਂ ਤੁਹਾਨੂੰ ਪੈਸੇ ਘਰੋਂ ਪਾ ਦਿੰਦਾ ਵਾ। ਤੇ ਸਵੇਰ ਦੇ 7, 4:30 ਵਜੇ ਰਾਤ ਦੇ ਮੈਂ ਭੱਜਣਾ ਸੀ ਬੰਦੇ ਤੋਂ, ਤੇ 7:30 ਵਜੇ ਮੀਂਹ ਪੈਣ ਡਿਆ ਸੀ ਉੱਥੇ ਪਨਾਮਾ ਦੇ ਕੋਲ। ਤੇ 7:30 ਵਜੇ ਫਿਰ ਮੈਂ ਤੋਂ ਛਾਲ ਮਾਰੀ, ਫਿਰ ਮੈਂ ਜੰਗਲ ਤੋਂ ਭੱਜ ਕੇ ਆਇਆ, ਬਾਹਰ ਰੋਡ ਤੇ ਖੜਿਆ। ਮੈਂ ਰੋਡ ਤੇ ਆ ਕੇ ਇੱਕ ਮੈਨੂੰ ਸਪੈਨਿਸ਼ ਆਉਂਦੀ ਸੀ ਥੋੜ੍ਹੀ ਥੋੜ੍ਹੀ, ਮੈਨੂੰ ਸਪੈਨਿਸ਼ ਆਉਂਦੀ ਸੀ ਮੈਨੂੰ। ਤੇ ਉਹ ਬੰਦੇ ਨੇ ਮੇਰਾ ਹੱਥ ਕੀਤਾ, ਮੈਂ ਉਹਨੂੰ ਸਪੈਨਿਸ਼ ਕਿਹਾ ਮੈਂ ਇੱਥੇ ਜਾਣਾ, ਮਤਲਬ ਕਿ ਆਹ ਸ਼ਹਿਰ ਜਾਣਾ ਮੈਂ। ਫਿਰ ਉਹ ਸ਼ਹਿਰ 'ਚ ਮੈਨੂੰ 10 ਕਿਲੋਮੀਟਰ ਦੂਰ ਸ਼ਹਿਰ 'ਚ ਉਹ ਜਿੱਥੇ ਉਹ ਕੰਮ ਕਰਦਾ ਸੀ ਉਹ ਵੀਰਾ, ਤੇ ਉਹ ਜਿਹੜਾ ਭਾਊ ਕੰਮ ਕਰਨ ਡਿਆ ਸੀ ਉੱਥੇ, ਤੇ ਉਹ ਜਿੱਥੇ ਉਹ ਮੈਨੂੰ ਕਹਿੰਦਾ ਕਿ ਜਿੱਥੇ ਤੋਂ ਮੈਂ ਕੰਮ ਕਰਦਾ ਉੱਥੇ ਤਾਂ ਮੈਂ ਤੈਨੂੰ ਛੱਡ ਜਾਣਾ ਵਾ।
ਜਿਹੜੇ ਵੀ ਬੰਦੇ ਨੇ ਤੁਹਾਡੀ ਮਦਦ ਕੀਤੀ, ਉਹ ਪੰਜਾਬੀ ਸੀ?
ਨਹੀਂ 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 ਨਹੀਂ, ਉਹ ਉੱਧਰਲਾ ਸਪੈਨਿਸ਼ ਸੀ। ਨਹੀਂ ਨਹੀਂ, ਉਹ ਉੱਥੇ ਹੈ ਹੀ ਨਹੀਂ ਸੀ ਉੱਥੇ ਸਪੈਨਿਸ਼ ਸੀ।
ਨਹੀਂ, ਕੀ ਕਿਹਾ ਕੇ ਗਿਆ ਸੀ ਤੁਹਾਨੂੰ ਕਿ ਜੇ $15,000 ਨਹੀਂ ਦਿਆਂਗੇ ਤਾਂ ਫਿਰ ਹੋਊਗਾ ਕੀ ਤੁਹਾਡੇ ਨਾਲ?
ਹਾਂ, ਮਾਰ ਦੇਣਗੇ ਉਹ ਤਾਂ। ਟੌਰਚਰ ਕਰਦੇ, ਟੌਰਚਰ ਹੱਦੋਂ ਟੌਰਚਰ ਬਹੁਤ ਕਰਦੇ ਆ, ਟੌਰਚਰ ਹਾਈ ਲੈਵਲ ਤੱਕ ਟੌਰਚਰ ਕਰਦੇ ਆ।
ਹਥਿਆਰ ਵੀ।
ਨੌਜਵਾਨ ਦੇ ਪਰਿਵਾਰ ਨੂੰ ਜਦੋਂ ਇਸ ਬਾਰੇ ਪਤਾ ਲੱਗਿਆ ਤਾਂ ਪਰਿਵਾਰ ਨੇ ਸੰਤ ਬਲਬੀਰ ਸਿੰਘ ਸੀਚੇਵਾਲ ਦਫ਼ਤਰ ਸੰਪਰਕ ਕੀਤਾ। ਉਸ ਵੇਲੇ ਸੰਤ ਸੀਚੇਵਾਲ ਕੈਨੇਡਾ ਗਏ ਹੋਏ ਸਨ। ਉਹਨਾਂ ਨੇ ਉੱਥੋਂ ਹੀ ਵਿਦੇਸ਼ ਮੰਤਰਾਲੇ ਦੇ ਨਾਲ ਸੰਪਰਕ ਕਰਕੇ Columbia ਦੇ ਵਿੱਚ ਫਸੇ ਨੌਜਵਾਨ ਦੀ ਮਦਦ ਕਰਨ ਦੀ ਅਪੀਲ ਕੀਤੀ। ਵਿਦੇਸ਼ ਮੰਤਰਾਲੇ ਤੇ ਭਾਰਤੀ ਦੂਤਾਵਾਸ ਦੇ ਨਾਲ ਸੰਪਰਕ ਕੀਤਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਨੌਜਵਾਨ 13 ਦਿਨਾਂ ਦੇ ਵਿੱਚ ਸਹੀ ਸਲਾਮਤ ਘਰ ਵਾਪਸ ਪਰਤ ਗਿਆ।
ਇਹ ਬੜੀ ਦੁਖਦਾਈ ਗੱਲ ਆ ਕਿ ਜੋ ਕੁਝ ਦਿਨ ਪਹਿਲਾਂ ਇਹਨਾਂ ਦਾ ਪਰਿਵਾਰ ਇਹ ਪਿੰਡ ਬਾਜਾ ਤਲਵੰਡੀ ਚੌਧਰੀਆਂ ਦੇ ਕੋਲ ਕਪੂਰਥਲੇ ਦੇ ਵਿੱਚ ਪੈਂਦਾ। ਇਹਦਾ ਨੌਜਵਾਨ ਦਾ ਨਾਮ ਬਲਵਿੰਦਰ ਸਿੰਘ ਆ। ਸੋ ਇਹਨਾਂ ਦਾ ਪਰਿਵਾਰ ਇੱਥੇ ਆਇਆ ਸੀ ਕਿ ਸਾਡਾ ਬੱਚਾ ਜਿਹੜਾ ਹੈ ਉਹ Columbia 'ਚ ਫਸਿਆ ਹੋਇਆ, ਤੇ ਉਹਨਾਂ ਨੇ ਸਾਰੀ ਉਹ ਵੀਡੀਓ ਵੀ ਦਿੱਤੀਆਂ ਸੀ, ਅਸੀਂ ਤੁਹਾਨੂੰ ਵੀ ਉਹ ਸਾਰੀਆਂ ਵੀਡੀਓ ਦਿੱਤੀਆਂ ਸੀ। ਇਹ ਤਕਰੀਬਨ ਜੁਲਾਈ ਦੇ ਵਿੱਚ ਪਿਛਲੇ ਸਾਲ ਇੱਥੋਂ ਗਿਆ ਤੇ ਤਕਰੀਬਨ ਇਹ ਸਾਰੀ ਕਹਾਣੀ ਤਾਂ ਤੁਹਾਨੂੰ ਆਪ ਦੱਸੂਗਾ ਕਿ 5 ਮਹੀਨੇ ਇਹਨੂੰ ਬੰਦ ਕਰਕੇ ਰੱਖਿਆ ਗਿਆ, ਜੰਗਲਾਂ ਦੇ ਵਿੱਚ ਰੱਖਿਆ ਗਿਆ। ਫਿਰ ਇਹ ਕਿਸੇ ਤਰ੍ਹਾਂ ਜਿਹੜਾ ਕਿਉਂਕਿ ਇਹਨੂੰ ਰੋਜ਼ਾਨਾ ਤਸੀਹੇ ਦਿੰਦੇ ਸੀ, ਡਰਾਉਂਦੇ ਸੀ ਵੀ ਤੂੰ ਆਪਣੇ ਪਰਿਵਾਰ ਨੂੰ ਕਹਿ ਕੇ ਪੈਸੇ ਭੇਜ, ਪਰ ਇਹ ਵਿਚਾਰਾ ਪੈਸੇ ਕਿੱਥੋਂ ਭੇਜਦਾ? ਇਹ ਤਾਂ ਆਪਣੀ ਜਿਹੜੀ 3 ਖੇਤ ਪੈਲੀ ਸੀਗੀ ਉਹ ਵੀ ਵੇਚ ਕੇ, ਪਰ ਜਿਹੜਾ ਹੈ ਘਰ ਵੇਚ ਕੇ ਜਿਹੜਾ ਹੈ ਉਹਨਾਂ ਨੇ ਏਜੰਟ ਨੂੰ ਦਿੱਤਾ ਤੇ ਇਹਨਾਂ ਨੂੰ ਕਹਿ ਕੇ ਲਗਾਇਆ ਕਿ ਤੁਹਾਨੂੰ ਸਿੱਧਾ ਅਮਰੀਕਾ ਭੇਜਾਂਗੇ, ਪਰ ਅਫਸੋਸ ਉਹ ਪਨਾਮਾ ਦੇ ਜੰਗਲਾਂ ਦੇ ਵਿੱਚ ਇਹਨੂੰ ਛੱਡ ਦਿੱਤਾ। ਮੋਹਰਲੇ ਬੰਨੇ ਹੁਣ ਤੁਹਾਨੂੰ ਪਤਾ ਹੀ ਹੈ ਕਾਫੀ ਸੁਖਦਾਈ ਹੈ। ਸੋ ਉਹਨਾਂ ਨੇ ਇਹਨਾਂ ਦੇ ਉੱਤੇ, ਇਹਦੇ ਇਕੱਲਾ ਨਹੀਂ, ਇਹਦੇ ਹੋਰ ਵੀ ਇਹਨਾਂ ਨੇ ਦੱਸਿਆ ਕਿ ਕਾਫੀ ਬੱਚੇ ਆ ਜਿਹੜੇ ਉਸ ਏਰੀਏ ਦੇ ਵਿੱਚ ਉਹਨਾਂ ਏਜੰਟਾਂ ਦੀ ਚੁੰਗਲ ਦੇ ਵਿੱਚ ਆ, ਜਿਨ੍ਹਾਂ ਨੂੰ ਦੇ ਵਿੱਚੋਂ ਇਹ ਭੱਜ ਕੇ ਆਇਆ। ਸੋ ਇਹ ਗੁਰੂ ਨੇ ਕਿਰਪਾ ਕੀਤੀ ਹੈ, ਮਿਹਰ ਕੀਤੀ ਹੈ ਕਿ ਇਹ ਆਪਣੇ ਪਰਿਵਾਰ ਦੇ ਵਿੱਚ ਅੱਜ ਵਾਪਸ ਆਇਆ। ਤਕਰੀਬਨ 3 ਜਿਹੜੀ ਹੈ ਆਪਣੀ ਜੁਲਾਈ ਨੂੰ ਇਹਨਾਂ ਦਾ ਪਰਿਵਾਰ ਸਾਡੇ ਕੋਲ ਆਇਆ ਸੀ ਤੇ ਅੱਜ ਜਿਹੜਾ ਹੈ ਕੱਲ ਇਹ ਆਪਣੇ ਪਰਿਵਾਰ ਦੇ ਨਾਲ ਮਿਲ ਚੁੱਕਾ। ਕੱਲ ਇਹਨੂੰ ਵਾਪਸ ਪਰਸੋਂ ਜਿਹੜੀ ਫਲਾਈਟ ਦਿੱਲੀ ਲੈ ਕੇ ਆਈ ਹੈ ਤੇ ਕੱਲ ਇਹ ਵਾਪਸ ਆ ਗਿਆ ਤੇ ਅੱਜ ਇਹ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਰਿਹਾ। ਅਸੀਂ ਬੇਨਤੀ ਕਰਾਂਗੇ ਕਿ ਸਾਰੇ ਜਿਹੜੇ ਨੌਜਵਾਨ ਖਾਸ ਕਰਕੇ ਕਈ ਵਾਰ ਮਾਪਿਆਂ ਨੂੰ ਮਜਬੂਰ ਕਰਕੇ ਕਹਿੰਦੇ ਆ ਕਿ ਮੇਰੇ ਵਾਸਤੇ ਹੀ ਹੈ ਸਾਰਾ ਕੁਝ, ਮੇਰੀ ਪੈਲੀ ਆ, ਵੇਚ ਦਿਓ, ਮੈਨੂੰ ਬਾਹਰ ਭੇਜ ਦਿਓ, ਮੈਂ ਬਾਹਰ ਪਹੁੰਚਾਉਣਾ ਚਾਹੁੰਦਾ। ਇਹ ਇਕੱਲਾ ਹੀ ਜਿਹੜਾ ਹੈਗਾ ਮਾਂ-ਬਾਪ ਦਾ ਪੁੱਤਰ ਆ। ਸੋ ਮਾਂ-ਬਾਪ ਨੂੰ ਹੁੰਦਾ ਵੀ ਚਲੋ ਬੱਚੇ ਦੀਆਂ ਖੁਸ਼ੀਆਂ ਜਿਹੜੀਆਂ ਹੈਗੀਆਂ, ਜਿਸ ਤਰ੍ਹਾਂ ਇਹ ਖੁਸ਼ ਰਹਿਣਾ ਚਾਹੁੰਦਾ। ਸੋ ਉਹਨਾਂ ਦੀ ਜੋ ਵੀ ਉਹਨਾਂ ਕੋਲ ਪ੍ਰਾਪਰਟੀ ਉਹ ਸਾਰੀ ਜਿਹੜੀ ਹੈਗੀ ਆ ਏਜੰਟ ਨੇ ਲੈ ਲਈ ਤੇ ਅੱਜ ਜਿਹੜਾ ਹੈਗਾ ਸਾਲ ਤੋਂ ਬਾਅਦ ਇਹ ਜਿਹੜਾ ਹੈ ਬੱਚਾ ਆਪਣੇ ਪਰਿਵਾਰ ਦੇ ਨਾਲ ਮਿਲਿਆ, ਜੋ ਪਰਿਵਾਰ ਦੀ ਹਾਲਤ ਬੜੀ ਮਾੜੀ ਆ। ਉਸ ਦਿਨ ਤਾਂ ਦੇਖਿਆ ਨਹੀਂ ਸੀ ਜਾਂਦਾ ਪਰਿਵਾਰ ਦਾ ਹਾਲ, ਜਦੋਂ ਉਹ ਵੀਡੀਓ ਜਿਹੜੀਆਂ ਉਹਨਾਂ ਨੇ ਇਸ ਪਰਿਵਾਰ ਨੂੰ ਭੇਜੀਆਂ, ਇਹ ਕਿ ਚਾਹੁੰਦੇ ਸੀਗੇ ਕਿ ਹੋਰ ਪੈਸੇ ਭੇਜੇ, ਪਰ ਇਹ ਪਰਿਵਾਰ ਕਿੱਥੋਂ ਭੇਜਦਾ। ਅੱਜ ਜਿਹੜਾ ਹੈ ਅਸੀਂ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰਾਂਗੇ ਕਿ ਜੇ ਤੁਸੀਂ ਬਾਹਰ ਜਾਣਾ ਜੀ ਸਦਕੇ ਜਾਓ, ਕੋਈ ਨਹੀਂ ਰੋਕਦਾ। ਇੱਥੋਂ ਕੋਈ ਕੰਮ ਸਿੱਖ ਕੇ ਜਾਓ, ਜਿਹੜਾ ਹੈ ਉੱਥੋਂ ਕਿਸੇ ਜਿਹੜੇ ਹੈਗੇ ਆ ਬਾਹਰ ਕਿਸੇ ਨਾਲ ਜਿਹੜਾ ਟੈਕਨੀਕਲੀ ਜਿਹੜਾ ਹੈ ਵਰਕ ਪਰਮਿਟ ਲੈ ਕੇ ਜਾਓ ਜਾਂ ਸਿੱਧੇ ਤਰੀਕੇ ਦੇ ਨਾਲ ਹਰ ਮੁਲਕ ਦੇ ਵਿੱਚ ਤੁਸੀਂ ਜਾ ਸਕਦੇ ਆ। ਹਰ ਮੁਲਕ ਦੇ ਵਿੱਚ ਜਿਹੜੇ ਹੈਗੀਆਂ ਉਹਨਾਂ ਦੀਆਂ ਫਾਰਮੈਲਿਟੀਆਂ ਜਿਹੜੀਆਂ ਪੂਰੀਆਂ ਕਰੋ, ਨਾ ਕਿ ਇਸ ਤਰ੍ਹਾਂ ਘਰ ਉਜਾੜ ਕੇ ਪਰਿਵਾਰ ਨੂੰ ਦਾਅ ਤੇ ਲਾ ਕੇ ਫਿਰ ਇਸ ਤਰ੍ਹਾਂ ਉੱਥੇ ਜਿਹੜੇ ਹਾਲਾਤ ਆ ਉਹ ਤਾਂ ਇਹ ਦੱਸੂਗਾ ਵੀ ਕਿਸ ਤਰ੍ਹਾਂ ਦੇ ਹਾਲਾਤ ਆ। ਸੋ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਜਿਹੜੀ Columbia ਦੇ ਵਿੱਚ ਸਾਡੀ ਇੰਡੀਅਨ ਐਮਬੈਸੀ ਆ, ਵਿਦੇਸ਼ ਮੰਤਰਾਲਿਆ, ਜਿਨ੍ਹਾਂ ਨੇ ਇਹਨੂੰ ਸਾਥ ਦਿੱਤਾ ਤੇ ਅੱਜ ਇਹ ਵਾਪਸ ਆਇਆ। ਸੋ ਇਹਨਾਂ ਦੇ ਜਿਹੜੇ ਹੈਗੇ ਆ ਪਰਿਵਾਰ ਜਿਹੜਾ ਹੈਗਾ ਉਹ ਟਿਕਟ ਲਾਉਣ ਜੋਗਾ ਵੀ ਨਹੀਂ ਸੀ, ਉਹ ਵੀ ਅਸੀਂ ਸੰਗਤ ਨੂੰ ਬੇਨਤੀ ਕੀਤੀ ਕਿ ਟਿਕਟ ਭੇਜੀ ਤੇ ਵਾਪਸ ਆਪਣੇ ਪਰਿਵਾਰ 'ਚ ਆਇਆ। ਸੋ ਅਸੀਂ ਬੇਨਤੀ ਕਰਾਂਗੇ ਕਿ ਇਹੋ ਜਿਹੇ ਜੋਖਮ ਨਾ ਲਓ, ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਨਾ ਭੇਜੋ ਤੇ ਬੱਚਿਆਂ ਨੂੰ ਵੀ ਬੇਨਤੀ ਕਰਾਂਗੇ ਕਿ ਆਪਣੇ ਮਾਂ-ਬਾਪ ਤੇ ਇਹੋ ਜਿਹਾ ਪ੍ਰੈਸ਼ਰ ਨਾ ਪਾਓ, ਜਦੋਂ ਬਾਅਦ ਦੇ ਵਿੱਚ ਘਰ ਵੀ ਤੁਹਾਡਾ ਉੱਜੜ ਜਾਵੇ, ਮਾਂ-ਬਾਪ ਵੀ ਰੋਂਦੇ ਫਿਰਨ। ਇਹੋ ਜਿਹੀ ਕਮਾਈ ਤੋਂ, ਇਹੋ ਜਿਹੇ ਵਿਦੇਸ਼ ਤੋਂ ਕੋਈ ਲਾਭ ਹੋਣ ਵਾਲਾ ਨਹੀਂ।
ਸੰਤ ਸੀਚੇਵਾਲ ਨੇ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕਰਦਿਆਂ ਵੀ ਕਿਹਾ ਕਿ ਪੈਸੇ ਖਰਚ ਕੇ ਆਪਣੀਆਂ ਜਾਨਾਂ ਨੂੰ ਇਸ ਤਰ੍ਹਾਂ ਦੇ ਨਾਲ ਜੋਖਮ ਦੇ ਵਿੱਚ ਪਾਉਣ ਦੀ ਬਜਾਏ ਉਹਨਾਂ ਹੀ ਪੈਸਿਆਂ ਦੇ ਨਾਲ ਇੱਥੇ ਪੰਜਾਬ ਦੇ ਵਿੱਚ ਹੀ ਕੋਈ ਰੋਜ਼ਗਾਰ ਕਰਨ ਜਾਂ ਫਿਰ ਸਹੀ ਤਰੀਕਿਆਂ ਦੇ ਨਾਲ ਹੀ ਵਿਦੇਸ਼ ਜਾਣ। ਉਹਨਾਂ ਪੁਲਿਸ ਨੂੰ ਵੀ ਅਪੀਲ ਕੀਤੀ ਹੈ ਕਿ ਅਜਿਹੇ ਟਰੈਵਲ ਏਜੰਟਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। News desk report, live Punjabi TV.